何で ਸਤਿ ਸ਼੍ਰੀ ਅਕਾਲ ਮਮਾ ਮਮਾ ਤੁਹਾਨੂੰ ਆ ਗਈ ਮੁੰਡਾ ਤੁਹਾਨੂੰ ਨਾਲ ਆ ਗਿਆ ਸੋ ਰੋਲ ਰੋਲ ਇਹਨਾਂ ਤੁਸੀਂ ਕਹਿੰਦੇ ਹੋ ਕੋਈ ਹੋਰ ਮਰ ਗਿਆ ਕਿੱਥੇ ਜਾਣਾ ਨੇ ਫਗਤਨਾਗਰ ਕੀ ਹੋਇਆ ਸੀਗਾ ਤੁਹਾਨੂੰ ਫੋਨ ਆਇਆ ਸੀਗਾ ਜੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਮੁੰਡਾ ਤੁਹਾਡਾ ਤੇ ਫੋਨ ਆਇਆ ਕੀ ਲੱਗਦੇ ਤਾਂ ਦੇ ਸੀ ਹਸਟੈਂਡਰ ਮੀ ਕੀ ਲਾ ਇਹਨਾਂ ਦਾ ਰਿਸ਼ੀ ਸਾਹਿਬ ਦਾ ਇਹ ਨਸ਼ੀਰ ਜੇ ਪਹਿਲਾਂ ਵੀ ਅਦੀ ਦੇ ਤੁਹਾਨੂੰ ਪਤਾ ਸੀ ਜੀ ਪੰਜ ਸਾਲ ਤੋਂ ਹੋ ਗਿਆ ਹੈ ਨਸ਼ਾ ਕਰਦਿਆਂ ਬਟ ਜਦੋਂ ਜ਼ਿਆਦਾ ਫਿਨਿਸ਼ ਨਹੀਂ ਦੀ ਖਰਾਬ ਹੋ ਜਾਂਦੀ ਸੀ ਅਸੀਂ ਨੂੰ ਹਰ ਬਾਰ ਨਸ਼ਾ ਛਡਾਓ ਕੇਂਦਰ ਚ ਕਰਵਾ ਦਿੰਦੇ ਸੀ ਐਡਮਿਟ ਹੁਣ ਵੀ 10 ਦਿਨ ਹੋਏ ਹੋਣੇ ਬਾਅਦ ਤੋਂ ਬਾਅਦ ਇਹਨੂੰ ਆਏ ਨੇ ਕਿੱਥੋਂ ਆਏ ਸੀ ਇਹ ਹੁਣ ਤਾਂ ਮੈਂ ਇਹਨੂੰ ਹਰ ਬਾਰ ਇਹਨੂੰ ਅਸੀਂ ਪ੍ਰਾਈਵੇਟ ਚ ਕਰਵਾਇਦਾ ਆ ਬਟ ਇਸ ਬਾਰ ਅਸੀਂ ਇਹਨੂੰ ਇਸ ਇੱਥੇ ਸਿਵਲ ਹਸਪੀਟਲ ਕਰਵਾਇਆ ਸੀ ਇੱਥੇ ਵੀ ਬਟ ਮੈਂ ਕਰਵਾਇਆ ਤਾਂ ਮੈਂ 3 ਮਹੀਨਿਆਂ ਦਾ ਕਹਿ ਕੇ ਸੀ ਬਟ ਉਹਨਾਂ ਨੇ ਸਾਨੂੰ ਜ਼ੋਰ ਪਾਇਆ 1.5 ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਹੈ ਲੈ ਜਾਓ ਤੁਸੀਂ ਮੈਂ ਤਾਂ ਹੁਣ ਵੀ ਜਦੋਂ ਇਹਨੂੰ ਲੈਣ ਗਈ 10 ਦਿਨ ਪਹਿਲਾਂ ਮੈਂ ਮੰਨਦੀ ਨਹੀਂ ਸੀ ਮੈਂ ਕਿਹਾ ਨਹੀਂ ਲੈ ਕੇ ਜਾਣਾ ਅਸੀਂ ਤਾਂ 3 ਮਹੀਨੇ ਕਹਿ ਕੇ ਕਰਵਾਇਆ ਸੀ ਕਿ ਅਸੀਂ ਚਾਹੁੰਦੇ ਸੀ ਕਿਉਂਕਿ ਹਰ ਵਾਰ ਇਦਾਂ ਹੀ ਹੁੰਦਾ ਹੈ ਜਦੋਂ ਵੀ ਸੈਂਟਰ ਆਉਂਦੇ ਹਰ ਵਾਰ ਸੋਸਾਇਟੀ ਚ ਵਾਪਸ ਚਲ ਜਾਂਦਾ ਸੀ ਬਸ ਕੱਲ ਸ਼ਾਮੀ ਵੀ 5 ਵਜੇ ਮੇਤੋਂ ਕਰੋਗੇ ਆ ਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ ਤੇ ਜਾਣਾ ਮੈਂ ਇਹਨੂੰ ਕਿਹਾ ਵੀ ਜੋਰ ਪਾਇਆ ਮੈਂ ਕਿਹਾ ਚਲ ਕੋਈ ਗੱਲ ਨਹੀਂ ਕੀ 3 1/2 ਸਾਲ ਦਾ ਬੇਟਾ ਆਇਆ ਕਿ ਚਲ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਆ ਆਪਾਂ ਉਹਨੂੰ ਵੀ ਖਮਾ ਜਾਂਦੇ ਨਹੀਂ ਜ਼ਬਰਦਸਤੀ ਘਰੋਂ ਬਾਹਰ ਚਲ ਗਿਆ ਕੱਲ ਕੱਲ ਸ਼ਾਮ 5 ਵਜੇ ਦਾ ਗਿਆ ਹੋਇਆ ਤੇ ਪੂਰੀ ਰਾਤ ਨਹੀਂ ਆਇਆ ਅੱਗੇ ਤਾਂ ਆਇੰਦਾ ਹੁੰਦਾ ਮੈਨੂੰ ਕਹਿ ਕੇ ਗਿਆ ਕਹਿੰਦਾ ਕਿ 7-8 ਵਜੇ ਤੱਕ ਮੈਂ ਆਇਆ ਨਾ ਪੂਰੀ ਰਾਤ ਅਸੀਂ ਬੈਠ ਕੇ ਕੱਟਦੇ ਆ ਕੱਟੀ ਗਏ ਮਤਲਬ ਕਿ ਹੁਣ ਆਂਦਾ ਹੁਣ ਆਂਦਾ ਹੁਣ ਆਂਦਾ ਆਇਆ ਹੀ ਨਹੀਂ ਸਵੇਰੇ ਫੋਨ ਆਇਆ ਇਧਰੋਂ ਮੈਨੂੰ ਕੀ ਦੀ ਇਨੰਤ ਮੈਨੂੰ ਇਹ ਦੱਸਿਆ ਕਿ ਇਨੀਸ਼ੀਅਲ ਕੰਡੀਸ਼ਨ ਨਹੀਂ ਠੀਕ ਆ ਆਜਾ ਪ੍ਰਤੀਭਾ ਮੈਂ ਕੰਮ ਕਰਤੀ ਸੀ ਤਾਂ ਹੁਣ ਜਦੋਂ ਆਇਆ ਤਾਂ ਇਦਾਂ ਤੁਹਾਨੂੰ ਕਿਹਦਾ ਫੋਨ ਆਇਆ ਸਮੀ ਮਮਾ ਦਾ ਮੁੱਖ ਮਚੀ ਥਾਣਾ ਨੇ ਦੱਸਿਆ ਕਿ ਇੱਕ ਡੈੱਡ ਬੋਡੀ ਨਕਸ਼ੀ ਮਾਰਕੀਟ ਜੋ ਨਵੀਂ ਬਣੀ ਹੈ ਉੱਥੇ ਪਈ ਹੋਏ ਆ ਮੌਕਾ ਪਰ ਪੁੱਜਿਆ ਜਾਵੇ ਜੋ ਮਨੇ ਹੈਡ ਕੌਨਸਟਲੈਂਸੀ ਮੇ ਤਾਂ ਕੌਨਸਟੈਂਟ ਪ੍ਰਿੰਸੀਪਲ ਦੇ ਮੌਕਾ ਤੇ ਪਹੁੰਚਿਆ ਆ ਜੋ ਉੱਥੇ ਪਤਾ ਹੈ ਇੱਥੇ ਪਹਿਲਾਂ ਹੀ ਡੈੱਡ ਬੋਡੀ ਪਰਿਵਾਰ ਦੇ ਮੈਂਬਰ ਹਾਜ਼ਰ ਹਨ ਜਨ ਨਾ ਪਤਾ ਪਈ ਇਹਨਾਂ ਨੇ ਦੱਸਿਆ ਵੀ ਰਿਸ਼ੀ ਸੋਤਾ ਪੁੱਤਰ ਜੇ ਸੋਤਾ ਪਾਕਤ ਨਗਰ ਦਾ ਮਾਰਟਨ ਸ਼ਰਪ ਦਾ ਰਹਿਣ ਵਾਲਾ ਆ ਇਹਨਾਂ ਨੇ ਇਹ ਵੀ ਦੱਸਿਆ ਕਾਫੀ ਟਾਈਮ ਤੋਂ ਪਹਿਲੇ ਨਸ਼ੇ ਕਰਦਾ ਆ ਰਿਹਾ ਇਹ ਤਾਂ ਨਸ਼ੇ ਸ਼ੌਕ ਕਹਿੰਦੇ ਜਮ੍ਹਾ ਕਰਾ ਸੀਗਾ ਕੁਝ ਦਿਨ ਪਹਿਲੇ ਨਸ਼ੇ ਸ਼ੌਕ ਦੇ ਅੰਦਰ ਤੋਂ ਆਇਆ ਸੀਗਾ ਤਾਂ ਉਹਨਾਂ ਨੂੰ ਹੁਣ ਪਤਾ ਲੱਗਿਆ ਉਹਨਾਂ ਨੇ ਵੀ ਇੱਥੇ ਇਹਨਾਂ ਦਾ ਮੁੰਡਾ ਜੱਥੇ ਹੀ ਪਈ ਆ ਜੋ ਮੌਕੇ ਤੇ ਪੁੱਛੇ ਆ ਹਸਪੀਟਲ ਡੈੱਡ ਬੁੱਡ ਲੈ ਕੇ ਜਾ ਰਹੇ ਆ ਵੀਕਲ ਇੰਟੀਮ ਕਰਕੇ ਜੋ ਪੋਸਟਮਾਰਨ ਬਾਅਦ ਕਾਰਵਾਈ ਫਿਰ ਪਤਾ ਲੱਗੇ ਮੌਤ ਦੇ ਕਾਰਨ ਕੀ ਹਨ